ਸ਼੍ਰੀ ਮੁਕਤਸਰ ਸਾਹਿਬ ਦਾ ਬਾਲਮੀਕੀ ਪਰਿਵਾਰ ਇਨਸਾਫ ਲੈਣ ਲਈ ਐਸਸੀਬੀਸੀ ਮਹਾ ਪੰਚਾਇਤ ਦੇ ਮੋਰਚੇ ਤੇ ਪਹੁੰਚਿਆ। ਬਲਵਿੰਦਰ ਕੁੰਬੜਾ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਸਾਰੇ ਦਾਅਵੇ ਅਤੇ ਵਾਅਦੇ ਖੋਖਲੇ ਸਾਬਤ ਹੋਏ ਹਨ, ਪੰਜਾਬ ਵਿੱਚ ਜੰਗਲ ਰਾਜ ਚੱਲ ਰਿਹਾ ਹੈ। ਅਜੈਬ ਬਠੋਈ ਨੇ ਕਿਹਾ ਕਿ ਜੇ ਪੁਲਿਸ ਨੇ ਜਲਦ ਇਨਸਾਫ ਨਾ ਦਿੱਤਾ ਤਾਂ ਮੋਰਚਾ ਮੁਕਤਸਰ ਸਾਹਿਬ ਐਸਐਸਪੀ ਦਾ ਘਿਰਾਓ ਕਰੇਗਾ। ਤੁਸੀਂ ਦੇਖ ਰਹੇ ਹੋ ਨਿਊਜ਼ 18 ਚੈਨਲ। ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਰੋਜ਼ਾਨਾ ਖਾਸ ਖਬਰਾਂ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਮਿਤੀ 2 ਮਈ ਨੂੰ ਐਸਸੀਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਜ਼ 7 ਦੀਆਂ ਲਾਈਟਾਂ ਤੇ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ ਮੋਰਚੇ ਦੇ ਸੀਨੀਅਰ ਆਗੂ ਅਤੇ ਅੱਤਿਆਚਾਰ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਦੀ ਅਗਵਾਈ ਵਿੱਚ ਪ੍ਰੈਸ ਕਾਨਫਰੰਸ ਹੋਈ, ਜਿਸ ਵਿੱਚ ਸ੍ਰੀ ਮੁਕਤਸਰ ਸਾਹਿਬ ਦੇ ਇੱਕ ਦਲਿਤ ਪੀੜਤ ਪਰਿਵਾਰ ਗੋਹਲਾ ਪਤਨੀ ਸਵਰਗਵਾਸੀ ਸ੍ਰੀ ਦਰਸ਼ਨ ਲਾਲ ਪਿੰਡ ਬਰੀਵਾਲਾ ਨੇ ਆਪਣੀ ਬੇਟੀ ਦੇ ਨਾਲ ਹੋਏ ਗੈਂਗਰੇਪ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਵਾਉਣ ਲਈ ਅਤੇ ਉਹਨਾਂ ਦੀ ਗ੍ਰਿਫਤ ਵਿੱਚੋਂ ਆਪਣੀ ਬੇਟੀ ਜੋ ਕਿ ਸ਼ਾਦੀਸ਼ੁਦਾ ਹੈ ਨੂੰ ਛੁਡਵਾਉਣ ਲਈ ਅਤੇ ਗੈਂਗਰੇਪ ਕਰਨ ਵਾਲੇ ਦੋਸ਼ੀਆਂ ਦੁਆਰਾ ਆਪਣੇ ਪਤੀ ਦਰਸ਼ਨ ਲਾਲ ਨੂੰ ਕਤਲ ਕਰਨ ਵਾਲਿਆਂ ਤੇ ਪਰਚਾ ਦਰਜ ਕਰਵਾਉਣ ਲਈ ਮੋਰਚੇ ਦੇ ਆਗੂਆਂ ਦੇ ਸਾਹਮਣੇ ਹੱਡਬੀਤੀ ਦੱਸ ਕੇ ਦੁਖੜੇ ਰੋਏ। ਮੋਰਚੇ ਦੇ ਆਗੂਆਂ ਨੇ ਇਸ ਮਸਲੇ ਨੂੰ ਗੰਭੀਰਤਾ ਨਾਲ ਲੈਂਦਿਆਂ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਦਾ ਦਰਵਾਜ਼ਾ ਖੜਕਾ ਕੇ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਕੇਸ ਦਾਇਰ ਕਰਵਾਇਆ। ਇਸ ਸਮੇਂ ਮੋਰਚੇ ਦੇ ਸੀਨੀਅਰ ਆਗੂ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਲੋਕ ਸਭਾ ਚੋਣਾਂ ਵਿੱਚ ਸਾਰੀਆਂ ਪਾਰਟੀਆਂ ਆਪਣੇ ਆਪਣੇ ਜਿੱਤਣ ਦੇ ਦਾਅਵੇ ਕਰ ਰਹੀਆਂ ਹਨ ਤੇ ਮੌਜੂਦਾ ਸਰਕਾਰ ਵੀ ਗਰੀਬਾਂ ਨੂੰ ਇਨਸਾਫ ਦੇਣ ਦੇ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਪਰ ਉਪਰੋਕਤ ਪਰਿਵਾਰ ਜੋ ਵਾਲਮੀਕੀ ਜਾਤੀ ਨਾਲ ਸਬੰਧ ਰੱਖਦਾ ਹੈ, ਪਿਛਲੇ 6 ਮਹੀਨਿਆਂ ਤੋਂ ਇਨਸਾਫ ਲੈਣ ਲਈ ਜ਼ਿਲ੍ਹਾ ਮੁਕਤਸਰ ਸਾਹਿਬ ਦੀ ਪੁਲਿਸ ਦੇ ਦਫ਼ਤਰਾਂ ਦੇ ਚੱਕਰ ਕੱਟ-ਕੱਟ ਥੱਕ ਗਿਆ ਹੈ ਤੇ ਅਖੀਰ ਮੋਰਚੇ ਤੇ ਪਹੁੰਚਿਆ ਹੈ। ਉਹਨਾਂ ਕਿਹਾ ਕਿ ਇਹ ਕੋਈ ਪੰਜਾਬ ਦੀ ਪਹਿਲੀ ਘਟਨਾ ਨਹੀਂ ਹੈ ਕਿ ਗਰੀਬ ਪਰਿਵਾਰ ਇਨਸਾਫ ਲੈਣ ਲਈ ਰੁਲ ਰਿਹਾ ਹੈ। ਇਸ ਨੂੰ ਦੇਖ ਕੇ ਲੱਗਦਾ ਹੈ ਕਿ ਅੱਜ ਪੰਜਾਬ ਵਿੱਚ ਜੰਗਲ ਰਾਜ ਚੱਲ ਰਿਹਾ ਹੈ। ਇਸ ਸਮੇਂ ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਮੋਰਚੇ ਦੇ ਸੀਨੀਅਰ ਆਗੂ ਅਤੇ ਨਰੇਗਾ ਵਰਕਰ ਫਰੰਟ ਇੰਡੀਆ ਦੇ ਪੰਜਾਬ ਪ੍ਰਧਾਨ ਅਜੈਬ ਸਿੰਘ ਬਠੋਈ ਨੇ ਕਿਹਾ ਕਿ ਉਪਰੋਕਤ ਮਾਮਲੇ ਦੀ FIR number 77 30 October 2023 ਜੋ ਥਾਣਾ ਬੀਰਾਵਾਲਾ ਜ਼ਿਲ੍ਹਾ ਮੁਕਤਸਰ ਸਾਹਿਬ ਵਿੱਚ ਦਰਜ ਹੋਈ ਸੀ, ਜਿਸ ਤੋਂ ਬਾਅਦ ਉਸ ਲੜਕੀ ਦੀ ਮਾਤਾ ਨੇ ਆਪਣੀ ਬੇਟੀ ਦੇ ਇਨਸਾਫ ਲੈਣ ਲਈ ਮਿਤੀ 26 ਫਰਵਰੀ 2024 ਨੂੰ ਐਸਐਸਪੀ ਮੁਕਤਸਰ ਸਾਹਿਬ ਨੂੰ ਇੱਕ ਲਿਖਤੀ ਦਰਖਾਸਤ ਦਿੱਤੀ ਹੋਈ ਹੈ। ਅਜੈ ਬਠੋਈ ਨੇ ਕਿਹਾ ਕਿ ਜੇ ਇਸ ਪੀੜਤ ਪਰਿਵਾਰ ਨੂੰ ਜ਼ਿਲ੍ਹਾ ਮੁਕਤਸਰ ਸਾਹਿਬ ਦੀ ਪੁਲਿਸ ਤੋਂ ਇਨਸਾਫ ਨਹੀਂ ਮਿਲਦਾ ਤਾਂ ਐਸਸੀਬੀਸੀ ਮਹਾਪੰਚਾਇਤ ਪੰਜਾਬ ਐਸਐਸਪੀ ਮੁਕਤਸਰ ਸਾਹਿਬ ਦੇ ਦਫ਼ਤਰ ਦਾ ਘਿਰਾਓ ਕਰੇਗੀ।
ਇਸ ਸਮੇਂ ਮੋਰਚੇ ਦੇ ਯੂਥ ਆਗੂ ਸਿਮਰਨਜੀਤ ਸ਼ੈਂਕੀ ਨੇ ਇਸ ਘਟਨਾ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਕਿਹਾ ਕਿ ਸਰਕਾਰ ਤੇ ਪੁਲਿਸ ਦੁਆਰਾ ਕੋਈ ਕਾਰਵਾਈ ਨਾ ਕਰਨਾ ਸਰਕਾਰ ਤੇ ਪੁਲਿਸ ਦੀ ਨਲਾਇਕੀ ਹੈ ਤੇ ਮੋਰਚਾ ਇਸ ਪੀੜਤ ਪਰਿਵਾਰ ਦੇ ਨਾਲ ਡਟ ਕੇ ਖੜ੍ਹਾ ਹੈ। ਇਸ ਪ੍ਰੈਸ ਕਾਨਫਰੰਸ ਵਿੱਚ ਸਿਮਰਨਜੀਤ ਸਿੰਘ ਸ਼ੈਕੀ, ਬਾਬੂ ਵੇਦ ਪ੍ਰਕਾਸ਼, ਬਲਵਿੰਦਰ ਸਿੰਘ ਗਿੱਲ, ਦਿਲਪ੍ਰੀਤ ਸਿੰਘ ਖਾਲਸਾ, ਸੋਨੂ ਕੁਮਾਰ, ਸੁਨੀਤਾ ਗਿੱਲ, ਅਵਤਾਰ ਸਿੰਘ, ਰਘੂ ਲਵਲੀ, ਕਰਮਜੀਤ ਸਿੰਘ ਐਨੋ, ਬਲਜੀਤ ਸਿੰਘ ਕਕਰਾਲੀ, ਅਮਰੀਕ ਸਿੰਘ ਆਦਿ ਹਾਜ਼ਰ ਹੋਏ।
ਬਹੁਤ ਹੀ ਸਤਿਕਾਰਯੋਗ, ਮੈਂ ਸਾਰੀ ਪ੍ਰੈਸ ਦੇ ਜਿਹੜਾ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਬੀਬੀ ਜਿਹੜੀ ਹੈ ਤੇ ਇਹਨਾਂ ਦਾ ਬੇਟਾ ਸ੍ਰੀ ਮੁਕਤਸਰ ਸਾਹਿਬ ਤੋਂ, ਜ਼ਿਲ੍ਹਾ ਮੁਕਤਸਰ ਸਾਹਿਬ ਤੋਂ ਆਏ ਨੇ ਤੇ ਜਿਨ੍ਹਾਂ ਨੂੰ ਪਿਛਲੇ 6 ਮਹੀਨੇ ਹੋ ਗਏ ਡੀਆਈਜੀ ਮੁਕਤਸਰ, ਐਸਐਸਪੀ ਮੁਕਤਸਰ ਨੂੰ ਤਰਲੇ ਮਿੰਨਤਾਂ ਕਰਦੇ, ਜਿਹੜਾ ਪ੍ਰੋਪਰ ਇਹਨਾਂ ਦੀ ਕੋਈ ਬੇਟੀ ਨੂੰ ਤੇ ਕੋਈ ਲੜਕਾ ਲੈ ਗਿਆ ਸੀ, ਜਿਹਦੇ ਕੋਲੇ ਬੱਚੇ ਵੀ ਹੈ ਸੀ। ਤੇ ਉਸ ਤੋਂ ਬਾਅਦ ਜਦੋਂ ਇਹਨਾਂ ਦਾ ਘਰ ਵਾਲਾ ਬੀਬੀ ਦਾ ਜਾਂਦਾ ਹੈ ਉਹਨਾਂ ਦੇ ਘਰੇ, ਤੇ ਉਹਦਾ ਵੀ ਜਿਹੜਾ ਹੈ ਮਾਰ ਕੇ ਉੱਥੇ ਹੀ ਸੰਸਕਾਰ ਕਰ ਦਿੰਦੇ ਆ। ਨਾ ਉਹਦੀ ਡੈੱਡ ਬੋਡੀ ਮਿਲਦੀ ਹੈ, ਨਾ ਉਹਦਾ ਕੋਈ ਪੋਸਟਮਾਰਟਮ ਹੁੰਦਾ, ਨਾ ਵਾਸਤੇ। ਬਹੁਤ ਹੀ ਮੁਸ਼ਕਲ ਨਾਲ ਇਹਨਾਂ ਨੇ ਇੱਕ ਕੇਸ ਰਜਿਸਟਰਡ ਕਰਾਇਆ। ਕੇਸ ਦੇ ਵਿੱਚ ਇੱਕ ਬੰਦਾ ਜਿਹੜਾ ਅਰੈਸਟ ਹੈ, ਅੰਦਰ ਹੈ ਜੇਲ੍ਹ 'ਚ। ਜਿਹੜੇ ਬਾਕੀ ਜਿਹੜੇ ਦੋਸ਼ੀ ਹੈ ਚਾਰ, ਉਹ ਆਰਾਮ ਦੇ ਤਿੰਨ ਦੋਸ਼ੀ ਜਿਹੜੇ ਘੁੰਮਦੇ ਫਿਰ ਰਹੇ ਨੇ ਤੇ ਇਹ ਦਰ ਦਰ ਦੀਆਂ ਠੋਕਰਾਂ ਖਾ ਰਹੇ ਆ। ਉਹਨਾਂ ਨੂੰ ਅਰੈਸਟ ਕਰਾਉਣ ਵਾਸਤੇ, ਪ੍ਰੋਪਰ ਕੇਸ 'ਚ ਅਸਲ ਕਾਰਵਾਈ ਕਰਾਉਣ ਵਾਸਤੇ ਜਦੋਂ ਨਾ ਹੋਈ ਤਾਂ ਸਾਡਾ ਐਸਸੀਬੀਸੀ ਮਹਾਪੰਚਾਇਤ ਦਾ ਮੋਰਚਾ ਫੇਜ਼ 7 ਦੀਆਂ ਲਾਈਟਾਂ ਕੋਲੇ ਲੱਗਿਆ ਹੋਇਆ ਹੈ, ਜਿੱਥੇ ਮੈਂ ਅੱਤਿਆਚਾਰ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਦਾ ਪੰਜਾਬ ਦਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਤੇ ਇਹਨਾਂ ਨੇ ਮੇਰੇ ਤੱਕ ਪਹੁੰਚ ਕੀਤੀ ਤੇ ਅੱਜ ਇਹਨਾਂ ਨੂੰ ਜਿਹੜਾ ਮਾਨਯੋਗ ਹਾਈ ਕੋਰਟ 'ਚ ਲੈ ਕੇ ਆਏ ਤੇ ਮਾਨਯੋਗ ਹਾਈ ਕੋਰਟ 'ਚ ਅੱਜ ਅਸੀਂ ਇਹਨਾਂ ਦੇ ਕਾਗਜ਼ ਪੱਤਰ ਦੇ ਕੇ ਮਾਨਯੋਗ ਹਾਈ ਕੋਰਟ ਦਾ ਅਦਾਲਤ ਦਾ ਦਰਵਾਜ਼ਾ ਖੜਕਾਇਆ ਤਾਂ ਕਿ ਬੀਬੀ ਦਾ ਪ੍ਰੋਪਰ ਜਿਹੜਾ ਹੈ ਕੇਸ 'ਚ ਕਾਰਵਾਈ ਹੋਵੇ ਤੇ ਬਣਦੀਆਂ ਧਾਰਾਵਾਂ ਲਾਈਆਂ ਜਾਣ ਤੇ ਜਿਹੜੇ ਅਸਲ ਦੋਸ਼ੀ ਹੈ ਉਹਨਾਂ ਨੂੰ ਫੜਿਆ ਜਾਵੇ ਤੇ ਜਿਹੜੇ ਨਲਾਇਕ ਪੁਲਿਸ ਅਫਸਰ ਨੇ ਜ਼ਿਲ੍ਹਾ ਮੁਕਤਸਰ ਦੇ, ਜਿਨ੍ਹਾਂ ਨੇ ਕਾਰਵਾਈ ਨਹੀਂ ਕੀਤੀ, 6 ਮਹੀਨੇ ਬੀਬੀ ਨੂੰ ਭਟਕਣਾ ਪਿਆ, ਉਹਨਾਂ ਦੇ ਖਿਲਾਫ ਵੀ ਕਾਰਵਾਈ ਬਣਦੀ ਹੈ। ਤੇ ਮੈਂ ਇਸ ਬੀਬੀ ਨੂੰ ਇਨਸਾਫ ਦਿਵਾਉਣ ਲਈ ਅੱਜ ਹਾਈ ਕੋਰਟ ਦਾ ਜਿਹੜਾ ਦਰਵਾਜ਼ਾ ਖੜਕਾਇਆ। ਵਾਹਿਗੁਰੂ ਜੀ ਕਾ ਖਾਲਸਾ।
ਮੇਰਾ ਨਾਮ ਲਵਲੀ ਜੀ। ਅਸੀਂ ਸ੍ਰੀ ਮੁਕਤਸਰ ਸਾਹਿਬ ਤੋਂ ਆਏ ਹਾਂ ਤੇ ਜ਼ਿਲ੍ਹਾ ਮੁਕਤਸਰ ਤੇ ਮੰਡੀ ਬਰੀਵਾਲਾ ਤੋਂ ਆਏ ਰਹਿਣ ਵਾਲੇ ਹਾਂ ਅਸੀਂ, ਤਹਿਸੀਲ ਬਰੀਵਾਲਾ ਮੰਡੀ। ਤੇ ਸਾਡਾ ਕੇਸ ਚੱਲਿਆ 6 ਮਹੀਨਾ ਤੋਂ ਆਹ ਟਾਈਮ ਦਾ। ਤੇ ਪਹਿਲਾਂ ਸਾਡੇ ਗੁੱਡੀਆਂ ਨੂੰ ਲੈ ਗਏ ਤੇ ਮੈਂ ਡੈਡੀ ਪੁੱਛਣ ਗਿਆ ਜੀ ਕੀ ਗੱਲਬਾਤ ਕੀ ਨਹੀਂ, ਤੇ ਉਹਨਾਂ ਨੇ ਕੀ ਕੀਤਾ, ਡੈਡੀ ਨਾਲ ਉੱਥੇ ਮਾਰ ਸੁੱਟ ਕੇ ਵੀ ਉਹਨਾਂ ਅੱਗ ਲਾਤੀ ਉੱਥੇ ਹੀ। ਤੇ ਅਸੀਂ ਪੁੱਛਿਆ ਤੇ ਸਾਨੂੰ ਇਹ ਕੋਈ ਮਰਜ਼ੀ ਕਰੋ ਤੁਸੀਂ। ਅਸੀਂ ਮਾੜੀ ਮੋਟੀ ਕਾਰਵਾਈ ਕੀਤੀ, ਪੁਲਿਸ ਥਾਣੇ 'ਚ ਕਰਵਾਈ ਅਸੀਂ, ਉਹਨਾਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜੀ। ਅਸੀਂ ਅੱਕ ਕੇ ਫਿਰ ਵੀ ਹਾਈ ਕੋਰਟ ਦਾ ਦਰਵਾਜ਼ਾ ਕਰਨ ਲੱਗੇ ਅਸੀਂ, ਚੁੱਪ ਕਰਕੇ ਬੈਠੇ ਰਹੇ। ਸਾਨੂੰ ਆਉਣਾ ਜਾਣਾ ਹੈਗਾ ਮੁਕਤਸਰ ਸਾਹਿਬ ਸਾਡਾ। ਸਾਨੂੰ ਮੈਂ ਤੇ ਮੇਰੀ ਮਾਤਾ ਨੂੰ ਪੈ ਗਏ, ਉਹ ਚਾਰ ਬੰਦੇ ਸੀ, ਇੱਕ ਸੀ ਮਣੀ ਤੇ ਇੱਕ ਸੀ ਉਹਦਾ ਫਰੀਦੀ, ਇੱਕ ਸੀ ਵਾਰਿਸ਼, ਇੱਕ ਭਰਾ ਅੰਦਰ ਉਹਨਾਂ ਦਾ ਅਮਨਦੀਪ, ਉਹਨੇ ਬਿਆਨ ਦਿੱਤੇ ਆ ਜੀ ਤੁਹਾਡੇ ਡੈਡੀ ਨੂੰ ਅਸੀਂ ਇਹ ਕੀਤਾ ਉਹ ਕੀਤਾ ਜੀ ਮਾਰ ਕੇ, ਤੇ ਹੁਣ ਸਾਨੂੰ ਧਮਕੀ ਦਿੰਦੇ ਆ, ਮੇਰੇ ਸੱਟਾਂ ਵੱਜੀਆਂ ਦੇਖੋ ਅਜੇ ਵੀ। ਕੁੱਟ ਮਾਰ ਕਰਕੇ ਗਏ ਇਸ ਮੌਕੇ ਸਾਡੇ ਨਾਲ ਟੁੱਟ ਮਾਰ ਕਰਕੇ ਸਾਡੇ ਮੋਟਰਸਾਈਕਲ ਦੀ ਬਾਕੀ। ਠੀਕ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਧਮਕੀਆਂ ਬਹੁਤ ਹੁੰਦੇ, ਸਾਨੂੰ ਇਨਸਾਫ ਦਿਵਾਓ ਜੀ। ਸਾਨੂੰ ਕੋਈ ਪਾਸੋਂ ਇਨਸਾਫ ਨਹੀਂ ਮਿਲਿਆ।
ਕੁੰਬੜਾ ਜੀ, ਅੱਜ ਕਿਸ ਵਾਸਤੇ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ, ਬੁਲਾਇਆ ਮੀਡੀਆ ਨੂੰ, ਕੀ ਕਾਰਨ ਦੱਸੋ ਮਾੜਾ ਜਿਹਾ।
ਬਹੁਤ ਹੀ ਸਤਿਕਾਰਯੋਗ, ਪਹਿਲਾਂ ਸਾਰੇ ਪ੍ਰੈਸ ਦਾ ਤਹਿ ਦਿਲੋਂ ਧੰਨਵਾਦ ਤੇ ਪ੍ਰੈਸ ਵਾਲਿਆਂ ਨੂੰ ਤੇ ਜਦੋਂ ਵੀ ਕਦੇ ਕਿਸੇ ਵੀ ਗਰੀਬ ਦੀ, ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਨੂੰ ਅੰਨੀ ਬੋਲੀ ਤੇ ਗੂੰਗੀ ਸਰਕਾਰ ਤੱਕ ਪਹੁੰਚਾਉਣ ਦਾ ਜਾਂ ਪੁਲਿਸ ਪ੍ਰਸ਼ਾਸਨ ਦੇ ਕੰਨਾਂ ਤੱਕ ਪਹੁੰਚਾਉਣ ਦੀ ਤੁਹਾਡੀ ਸਹਿਯੋਗ ਦੀ ਲੋੜ ਪੈਂਦੀ ਹੈ। ਅੱਗੇ ਵੀ ਤੁਸੀਂ ਜਦੋਂ ਵੀ ਸਾਨੂੰ ਕੋਈ ਦੁੱਖ ਤਕਲੀਫ ਹੁੰਦੀ ਹੈ ਤਾਂ ਤੁਹਾਡੇ ਰਾਹੀਂ ਅਸੀਂ ਅੱਗੇ ਸਰਕਾਰ ਦਾ ਜਿਹੜਾ ਦਰਵਾਜ਼ਾ ਖੜਕਾਉਂਦੇ। ਤੇ ਅੱਜ ਬਹੁਤ ਹੀ ਮੰਦਭਾਗੀ ਘਟਨਾ ਜਿਹਨੂੰ ਸੁਣ ਕੇ ਤੁਸੀਂ ਵੀ ਸਾਡੇ ਸਰੋਤੇ ਬੈਠੇ ਪੰਜਾਬ 'ਚ ਨਹੀਂ ਦੇਸ਼ਾਂ ਵਿਦੇਸ਼ਾਂ 'ਚ ਵੀ ਜਿਹੜੇ ਉਹਨਾਂ ਦੇ ਜਿਹੜੇ ਲੂੰ ਕੰਡੇ ਖੜੇ ਹੋ ਜਾਣਗੇ ਵੀ ਕਿਵੇਂ ਜਿਹੜਾ ਪੰਜਾਬ 'ਚ ਅੱਜ ਜੰਗਲ ਰਾਜ ਚੱਲ ਰਿਹਾ। ਜਿਵੇਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਿਖਾਉਣ ਵਾਸਤੇ ਗੱਲਾਂ ਕਰਨ ਵਾਲੀ ਸਰਕਾਰਾਂ ਨੂੰ, ਐਮਪੀਆਂ ਨੂੰ, ਐਮਐਲਏ ਨੂੰ, ਮੰਤਰੀਆਂ ਨੂੰ, ਮੁੱਖ ਮੰਤਰੀਆਂ ਨੂੰ ਕਰਨੀਆਂ ਸੀ। ਅੱਜ ਜਿਹਦੀ ਹਕੀਕਤ ਤੁਹਾਨੂੰ ਦੱਸਣ ਲੱਗੇ ਆ, ਇੱਕ ਪਰਿਵਾਰ ਸਾਡੇ ਕੋਲੇ ਇੱਧਰ ਜ਼ਿਲ੍ਹਾ ਮੁਕਤਸਰ ਸਾਹਿਬ ਪਿੰਡ ਬੀਰਾਂ ਵਾਲਾ ਤੋਂ ਆਇਆ, ਜਿਨ੍ਹਾਂ ਨੇ ਬਹੁਤ ਹੀ ਦੁਖਦਾਈ ਘਟਨਾ ਦੱਸੀ ਹੈ। ਤੇ ਉਹਨਾਂ ਦੀ ਬੇਟੀ ਇੱਕ ਸ਼ਾਦੀਸ਼ੁਦਾ ਜਿਹਦੇ ਦੋ ਬੱਚੇ ਨੇ, ਉਹ ਆਪਣੇ ਪੇਕੇ ਘਰ ਆਈ ਹੁੰਦੀ ਹੈ ਤੇ ਉਹਨੂੰ ਕਿਸ ਤਰ੍ਹਾਂ ਇੱਕ ਬੰਦੇ ਘਰੋਂ ਬੁਲਾ ਕੇ ਜਾਂ ਕਿਸੇ ਤਰ੍ਹਾਂ ਚੱਕ ਕੇ ਲੈ ਜਾਂਦੇ ਆ ਤੇ ਜਦੋਂ ਚੱਕ ਕੇ ਲੈ ਜਾਂਦੇ ਗੈਂਗ ਰੇਪ ਹੁੰਦਾ। ਗੈਂਗ ਰੇਪ ਤੋਂ ਬਾਅਦ ਸਮੇਤ ਬੱਚਾ ਅੱਜ ਤੱਕ ਉਹ ਕੁੜੀ ਵਾਪਸ ਨਹੀਂ ਆਈ। ਜਦੋਂ ਆਈ ਤਾਂ ਕੰਪਲੇਂਟਾਂ ਦੇਣ ਲੱਗੀ, ਦਰਖਾਸਤਾਂ ਲੈਣ ਲੱਗੀ, ਜਿਹਦੇ FIR number ਬੀਰਾਂ ਵਾਲੀ ਥਾਣੇ 'ਚ ਜਿਹੜੀ FIR number 77 0077 ਦਰਜ ਹੋਈ ਹੈ 30/10/2023 ਨੂੰ। 30/10/2023 ਨੂੰ ਅੱਜ 6 ਮਹੀਨੇ ਬੀਤ ਚੁੱਕੇ। ਜਿਹੜੇ ਚਾਰ ਦੋਸ਼ੀਆਂ ਦੇ ਪਰਚਾ ਦਰਜ ਹੁੰਦਾ ਹੈ, 376 ਲੱਗਦੀ ਹੈ, ਪਰ ਜਿਹੜਾ ਇੱਕ ਕੇਵਲ ਤਾਂ ਕੇਵਲ ਇੱਕ ਦੋਸ਼ੀ ਜਿਹੜਾ ਹੈ ਅਰੈਸਟ ਪਾਈ ਹੈ, ਅੰਦਰ ਕਰਿਆ, ਤਿੰਨ ਦੋਸ਼ੀ ਬਾਹਰ ਘੁੰਮ ਰਹੇ ਨੇ। ਉਸ ਤੋਂ ਬਾਅਦ ਉਹ ਲੜਕੀ ਉਹਨਾਂ ਦੀ ਚੁਗਲ ਚੋਂ ਛੁੱਟ ਕੇ ਕੰਪਲੇਂਟਾਂ ਦਰਖਾਸਤਾਂ ਦੇਣੀਆਂ ਸ਼ੁਰੂ ਕਰ ਦਿੰਦੀ ਹੈ, ਪਰ ਉਹ ਇੱਕ ਮਹੀਨੇ ਡੇਢ ਮਹੀਨੇ ਤੋਂ ਬਾਅਦ ਫੇਰ ਕਿਤੇ ਬਾਜ਼ਾਰ ਗਈ ਨੂੰ ਕਿਵੇਂ ਗੁੰਡਾ ਮਾਹੌਲ 'ਚ ਫਿਲਮਾਂ ਵਾਂਗੂ ਚੱਕ ਕੇ ਲੈ ਜਾਂਦੇ ਉਹ ਦੋਸ਼ੀ। ਜਦੋਂ ਚੱਕ ਕੇ ਲੈ ਜਾਂਦੇ ਆ ਤਾਂ ਅੱਜ ਤੱਕ ਕੁੜੀ ਉਹਨਾਂ ਦੀ ਜਿਹੜੀ ਹੈ ਪਕੜ 'ਚ ਹੈ, ਉਹਨਾਂ ਨੇ ਕਿਡਨੈਪ ਕੀਤੀ ਹੋਈ ਹੈ, ਕੁੜੀ ਆਪਣੇ ਕੋਲੇ ਰੱਖੀ ਹੋਈ ਹੈ, ਜਦ ਕਿ ਉਹਨਾਂ ਨੂੰ ਕੋਈ ਬਾਹਰ ਤੋਂ ਗੱਲਬਾਤ ਨਹੀਂ ਕਰਨ ਦਿੰਦੇ। ਬਹੁਤ ਹੀ ਮੰਦਭਾਗੀ ਘਟਨਾ ਜਦ ਹੋਈ, ਉਹਨਾਂ ਦੇ ਫਾਦਰ ਨੂੰ ਜਿਹੜਾ ਸਾਡੇ ਕੋਲੇ ਦਰਸ਼ਨ ਸਿੰਘ ਜੀ, ਇਹ ਬੀਬੀ ਸਾਡੇ ਕੋਲੇ ਆਈ ਹੈ, ਜਿਹੜਾ ਬੇਟੀ ਦਾ ਫਾਦਰ ਸੀ, ਇਹਨਾਂ ਦਾ ਘਰ ਵਾਲਾ ਸੀ, ਉਹਨਾਂ ਦਾ ਫਾਦਰ ਸੀ ਦਰਸ਼ਨ ਲਾਲ ਜੀ। ਦਰਸ਼ਨ ਲਾਲ ਨੂੰ ਕਿਵੇਂ ਕਿਸ ਤਰ੍ਹਾਂ ਉਹਨਾਂ ਨੇ ਬਹਾਨੇ ਸਿਰ ਬੁਲਾਇਆ, ਉੱਥੇ ਜਾ ਕੇ ਉਹਦਾ ਮਰਡਰ ਕੀਤਾ, ਕਤਲ ਕੀਤਾ, ਉਹਨੂੰ ਕੋਈ ਜ਼ਹਿਰੀਲੀ ਚੀਜ਼ ਖਵਾਈ ਹੈ, ਪਤਾ ਨਹੀਂ ਉਹ ਕਿਸ ਤਰ੍ਹਾਂ ਮਰਿਆ। ਪਰ ਲੇਕਿਨ ਹੱਦ ਜਦੇ ਹੋਈ ਜਦੋਂ ਉਹਨਾਂ ਨੂੰ ਸੰਸਕਾਰ ਵਾਸਤੇ ਵੀ ਨਹੀਂ ਬੁਲਾਇਆ।
ਤੇ ਪੋਸਟਮਾਰਟਮ ਨਹੀਂ ਕਰਵਾਇਆ ਹੋਗਾ?
ਸੰਸਕਾਰ ਕਰਨ ਤੋਂ ਬਾਅਦ ਦੱਸ ਰਹੇ ਵੀ ਤੁਹਾਡੇ ਫਾਦਰ ਦਾ ਜਿਹੜਾ ਹੈਗਾ ਇੱਥੇ ਸੰਸਕਾਰ ਕਰਿਆ ਗਿਆ। ਉਹਨਾਂ ਦੋਸ਼ੀਆਂ ਨੇ ਆਪਣੇ ਪਿੰਡ 'ਚ ਸੰਸਕਾਰ ਕਰ ਦਿੱਤਾ, ਕੁੜੀ ਵੀ ਉਹਨਾਂ ਦੀ ਜਿਹੜਾ ਪਕੜ 'ਚ ਹੈਗੀ ਤੇ ਗ੍ਰਿਫਤਾਰ ਸੰਸਕਾਰ ਕਰੇ ਤੋਂ ਬਾਅਦ ਪਤਾ ਲੱਗ ਰਿਹਾ ਜਦੋਂ ਇਹਨਾਂ ਨੇ ਦੌੜ ਭੱਜ ਕਰੀ ਹੈ 20 10 15 ਦਿਨ ਬਾਅਦ ਵੀ ਸਾਨੂੰ ਸ਼ੱਕ ਹੈ ਵੀ ਇਹਨਾਂ ਨੇ ਜਿਹੜਾ ਕਤਲ ਕੀਤਾ ਜਾਂ ਜ਼ਹਿਰੀਲੀ ਚੀਜ਼ ਦੇ ਕੇ ਮਾਰਿਆ, ਤਾਂ ਜਿਹਦੀ ਕੰਪਲੇਂਟ ਮਾਨਯੋਗ ਐਸਐਸਪੀ ਮੁਕਤਸਰ ਨੂੰ 26/2/2024 ਨੂੰ ਇੱਕ ਲਿਖਤੀ ਕੰਪਲੇਂਟ ਮਿਲ ਕੇ ਪਰਿਵਾਰ ਦੇ ਦਿੰਦਾ ਹੈ ਤੇ ਐਸਐਸਪੀ ਮੁਕਤਸਰ ਅੱਜ ਤੱਕ ਅੱਖਾਂ ਮੀਚ ਕੇ ਬੈਠਿਆ ਤੇ ਕੁੰਭਕਰਨੀ ਨੀਂਦ ਸੌਂ ਰਿਹਾ, ਤਾਂ ਕਿ ਜਿਹੜਾ ਪੰਜਾਬ 'ਚ ਜੋ ਰਾਜ ਚੱਲ ਰਿਹਾ ਉਹ ਤੁਸੀਂ ਆਪ ਖੁਦ ਦੇਖ ਰਹੇ ਨੇ। ਨਾ ਤਾਂ ਪਹਿਲਾਂ ਜਿਹੜਾ ਗੈਂਗ ਰੇਪ ਹੋਇਆ ਉਹ ਜਿਹੜੇ ਦੋਸ਼ੀ ਨੇ ਤਿੰਨ ਸ਼ਰੇਆਮ ਬਾਹਰ ਫਿਰ ਰਹੇ ਨੇ, ਉਸ ਤੋਂ ਬਾਅਦ ਕੁੜੀ ਉਹਨਾਂ ਦੀ ਪਕੜ 'ਚ ਹੈ। ਤੀਜਾ ਜਿਹੜਾ ਮਰਡਰ ਕੀਤਾ, ਉਹਦੇ ਫਾਦਰ ਦਾ ਜਿਹੜਾ ਮਰਡਰ ਕੀਤਾ, ਕਤਲ ਕੀਤਾ, ਉਹਦੇ ਦੋਸ਼ੀਆਂ ਦੇ ਖਿਲਾਫ, ਉਹਨਾਂ ਦੇ ਖਿਲਾਫ ਕੋਈ ਵੀ ਅੱਜ ਤੱਕ ਕਾਰਵਾਈ ਨਹੀਂ ਹੋ ਰਹੀ। ਜਦੋਂ ਇਹਨਾਂ ਨੂੰ ਪਤਾ ਲੱਗਿਆ ਤਾਂ ਸਾਡੇ ਮੋਰਚੇ ਤੇ ਐਸਸੀਬੀਸੀ ਮਹਾ ਪੰਚਾਇਤ ਦਾ ਜਦੋਂ ਮੋਰਚਾ ਚੱਲ ਰਿਹਾ, ਇਹਨਾਂ ਤੱਕ ਪਹੁੰਚ ਕਰੀ ਤਾਂ ਅਸੀਂ ਸਾਰੇ ਸਹਿਯੋਗੀ ਸੱਜਣਾਂ ਨੇ, ਸਾਡੇ ਮੋਰਚੇ ਦੇ ਆਗੂਆਂ ਨੇ ਇੱਕ ਸਲਾਹ ਮੀਟਿੰਗ ਕਰਕੇ, ਮਸ਼ਵਰਾ ਕਰਕੇ, ਸਾਰੀ ਪਰਿਵਾਰ ਦੀ ਹਕੀਕਤ ਸੁਣ ਕੇ ਕੱਲ ਜਿਹੜਾ ਮਾਨਯੋਗ ਹਾਈ ਕੋਰਟ ਦਾ ਜਿਹੜਾ ਮੈਂ ਦਰਵਾਜ਼ਾ ਖੜਕਾਇਆ, ਮਾਨਯੋਗ ਹਾਈ ਕੋਰਟ ਜਿਹੜੇ ਇਹਨਾਂ ਨੂੰ ਡਾਇਰੈਕਸ਼ਨਾਂ ਕਰਾਉਣ ਵਾਸਤੇ, ਰਿਪੋਰਟ ਮੰਗਣ ਵਾਸਤੇ, ਗੁੜੀਆ ਨੂੰ, ਉਹਦਿਆਂ ਦੀ ਬੇਟੀ ਨੂੰ ਰਿਕਵਰ ਕਰਨ ਵਾਸਤੇ ਆਪਾਂ ਕੇਸ ਕੱਲ ਇੱਕ ਦਾਇਰ ਕਰਾਇਆ, ਜਿਸ ਤੇ ਮਾਨਯੋਗ ਆਯੋਗ ਅਗਲਾ ਜਿਹੜਾ ਹੈ ਜਦੋਂ ਸੁਣਾਈ ਕਰੇਗੀ ਉਹ ਤੁਹਾਨੂੰ ਦੱਸਾਂਗੇ ਵੀ ਕੀ ਕੁਝ ਹੋਇਆ, ਕੀ ਕੁਝ ਨਹੀਂ। ਤੇ ਹੁਣ ਮੈਂ ਇਹ ਬੇਟੇ ਨੂੰ, ਉਹਨਾਂ ਦੇ ਭਰਾ ਨੂੰ, ਜਿਹੜਾ ਲੜਕੀ ਦਾ ਭਰਾ ਹੈ ਤੇ ਮਦਰ, ਉਹ ਆਪ ਖੁਦ ਹਕੀਕਤ ਤੁਹਾਨੂੰ ਦੱਸ ਦੇਣਗੇ ਤੇ ਸਾਡੇ ਸਾਰੇ ਮੋਰਚੇ ਦੇ ਆਗੂ ਸਾਹਿਬਾਨ ਦੱਸ ਦੇਣਗੇ। ਉਹ ਤੋਂ ਬਾਅਦ ਸਾਡੇ ਜਿਹੜੇ ਮੋਰਚੇ ਦਾ ਜੋ ਸਟੈਂਡ ਹੋਊਗਾ ਇਸ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਅਸੀਂ ਸਾਰੇ ਹੀ ਵਿਅਕਤੀ ਜ਼ਿਲ੍ਹਾ ਮੁਕਤਸਰ ਦੇ ਐਸਐਸਪੀ ਦਾ ਘਿਰਾਓ ਕਰਨ ਜਾ ਰਹੇ ਹਾਂ ਥੋੜੇ ਦਿਨਾਂ 'ਚ, ਜੇਕਰ ਇਹ ਪਰਿਵਾਰ ਨੂੰ ਨਹੀਂ ਇਨਸਾਫ ਮਿਲਦਾ। ਤੇ ਹੁਣ ਮੈਂ ਇਹਨਾਂ ਦੇ
वो ले गए थे, हो गए कभी कभी एक महीना हो गया, दूसरी बार ले गए थे तब 2 महीने होंगे यार, 2 महीने होंगे यार। आई हमने पीछा छोड़ दिया भाई, भाई कहाँ कहाँ नहीं लेके गए होगे। हमारी सरकार के पास गए, थाने में गए, वो सुनाई नहीं करते थे।
अच्छा।
वो बाहर से कहते थे तुम बाहर से लिखा के लेके उधर कहा से, वह थाने में तो लिखते नहीं थे, तो बाहर से लिखा के लेके आते थे, वो पकड़ अपने पास लग रहे थे, वो उसकी सुनाई नहीं करते थे। फिर पर मैं थोड़े दिन माता को दवाई दवाने लग गया मुक्तसर साहिब में, तो उधर से वो आ रहे तीन जाने, हमको मैं नहीं पता वो पीछे आ रहे हैं।
ਅੱਛਾ ਕਰਕੇ ਸਾਡੇ।
माता पीछे बैठी गाड़ी पे, मोटरसाइकिल पे लाट मारी तो मारे सट्टा मार के गए। देखो आगे माता सट्ट मारी तो बक्खी मैनू कुटे के मार।
तो कब हादसा हुआ है आपके साथ?
ये उसको लगभग हो गया आज 20 दिन हो गए,
ਇਹ ਅੱਜ ਹੋ ਗਏ 8 ਦਿਨ ਹੋ ਗਏ ਅੱਜ।
20 दिन।
8 ਦਿਨ ਹੋ ਗਏ, ਹਾਂ।
8 दिन हो ना, 8 दिन हो गए लगभग।
अच्छा,
वो गुंडा राज करते, वो गुंडा करती है वो।
8
कौन है वो बंदे वहाँ के?
एक तो ना, एक तो अमनदीप तो अंदर है, एक तो ना तो वो तो बाहर से, एक का ना फौजी है, एक का ना मनी है।
वो ਜਿਹੜੇ तीन लोग बाहर घूम रहे हैं।
अच्छा, तो पुलिस को जब आपने कंप्लेंट दी, एसएसपी को कंप्लेंट दी, तो क्या कार्रवाई की है उन्होंने अभी तक?
ये तीनों वो कहते कोई नहीं करी।
उनकी ਕਾਰਵਾਈ तो ਜੀ ਜਿਹੜੀ ਕਰੀ ਆ ਉਨਕੇ ਸਾਨੂੰ ਇੱਕ ਵਾਰੀ ਅੱਖਾਂ ਠੰਡੀਆਂ ਕਰਤੀਆਂ ਵੀ ਤੁਹਾਡੀ ਕਾਰਵਾਈ ਹੋਊਗੀ ਵੀ।
ਐ ਸਿੱਧੀ ਰੱਖ।
ਉਦੋਂ ਮੁੜ ਕੇ ਸਾਨੂੰ ਪੰਚਾਇਤੀ ਤੌਰ ਮੇ ਰਾਜੀਨਾਮੇ ਮੇ ਹਾਂ ਕਰ ਲਈ, ਧਮਕੀ ਧਮਕੀ ਦੇ ਕੇ। ਪੰਚਾਇਤੀ ਵੀ ਵਿਚਾਰੇ ਦੋ ਚਾਰ ਬੰਦੇ ਆਏ, ਅਸੀਂ ਆਖਿਆ ਹਾਂ ਕਰ ਲਈ ਵੀ ਚਲੋ ਮੇਰੇ ਦੋ ਬੱਚੇ ਲੜਕੇ, ਇੱਕ बीमार पड़ा गा, एक लड़का हमारे पास है जो घर किस्ती करने वाला ਗਾ। ਤੇ
ਬਸ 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 ਬਸ, ਚਲੋ ਠੀਕ ਹੈ, ਬੋਲੋ।
ਵੀ ਮੈਂ ਕਿਆ ਕਰਾਂ ਵੀ ਹੁਣ ਵੀ ਜੇ ਲੜਕਾ ਜੇ ਕੋਈ इनके धमका धमकू के सट्टे फेटे मार गया तो हमको तो अभी एक पति खो बैठी, एक लड़की खो बैठी। जे लड़का हमारा साथ देने वाला ये भी जाएगा तो मैं क्या करूं? कुछ नहीं कर सकती, एक कली बेड़ी। मैं ऐसा बोला, मैं कहा चल कोई बात नहीं की महीने 2 महीने को ਅਸੀਂ 15 दिन में पंचायत की मान ली, पंचायत ने राजीनामा कर लिया। ਮੇਰੇ ਤੇ ਵਿਰੋਧ ਲਾਤਾ ਉਹਨਾਂ ਨੇ ਮੁੜ ਕੇ ਵੀ ਇਤਨਾ ਪੈਸਾ ਲੈ ਗਈ, ਫਲਾਨੀ ਲੈ ਗਈ, ਢਿਮਕੀ ਲੈ ਗਈ। ਮੈਂ ਕਿਹਾ ਕੁਛ ਨਹੀਂ ਲਿਆ। ਉਨਕਾ ਜੋ ਵੀ ਪਿੱਛੇ ਵਾਲਾ ਰਿਸ਼ਤੇਦਾਰ ਬਹੁਤ ਉਹਨਾਂ ਦੀ ਹੈਲਪ ਕਰਤਾ ਰਿਹਾ। ਉਹਨਾਂ ਦੀ ਹੈਲਪ ਮੈਂ ਸਾਰੇ ਬਾਹਰ ਨਿਕਲਦੇ ਰਹੇ, ਕੋਈ ਉਹਨਾਂ ਤੇ ਕਾਰਵਾਈ ਪਈ ਨਹੀਂ। ਸਭ ਦੋਸ਼ੀ ਜਿੰਨੇ ਤਿੰਨੇ ਚਾਰੇ ਬਾਹਰ ਘੁੰਮਦੇ ਫਿਰਦੇ ਆ, उनका कोई डर नहीं लगा। ਜੋ ਵੀ ਮੈਨੂੰ ਸਾਨੂੰ ਧਮਕੀ देते ਮਾਰਨੇ ਕੀ, ਕੁੱਟਣੇ ਕੀ, ਵੀ ਜੈਸਾ ਕੋਈ ਸਾਡੇ ਤੇ ਕੋਈ ਤੁਸੀਂ ਕਾਰਵਾਈ ਕਰੀ, ਫਿਰ ਤੁਹਾਨੂੰ ਅਸੀਂ ਜਾਨੋਂ ਮਾਰ ਦਾਂਗੇ। ਐਸੇ ਕਰਕੇ ਫਿਰ ਦਬ ਗਈ। ਫਿਰ ਕਿਸੇ ਨੇ ਮੈਨੂੰ ਵਿਚਾਰਿਆਂ ਦੇ ਪਾਸ ਭੇਜਾ ਵੀ ਤੁਸੀਂ ਉੱਥੇ ਜਾਓ ਮੋਰਚੇ ਤੇ, ਤੁਹਾਡੀ ਸੁਣਵਾਈ ਹੋਊਗੀ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ, ਮੇਰਾ ਕੋਈ ਇਨਸਾਫ ਮਿਲਣਾ ਚਾਹੀਦਾ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜੋ ਇਹ ਵਾਕਿਆ ਘਟਿਆ ਹੈ ਤੁਸੀਂ?
ਸਤਿਕਾਰਯੋਗ ਸਾਥੀਓ, ਜੈ ਭੀਮ, ਜੈ ਭਾਰਤ। ਮੈਂ ਅਜੈਬ ਸਿੰਘ ਬਠੋਈ, ਪ੍ਰਧਾਨ ਨਰੇਗਾ ਵਰਕਰ ਫਰੰਟ ਪੰਜਾਬ। ਅੱਜ ਅਸੀਂ ਬੈਠੇ ਹਾਂ ਐਸਸੀਬੀਸੀ ਮਹਾਪੰਚਾਇਤ ਵੱਲੋਂ ਜੋ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਚੱਲ ਰਿਹਾ, ਅੱਜ ਇਸ ਦਾ 134ਵਾਂ ਦਿਨ ਚੱਲ ਰਿਹਾ ਹੈ ਔਰ ਇਸ ਮੋਰਚੇ ਦੇ ਵਿੱਚ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਲੋਕ ਜਿਹੜੇ ਦੁਖੀ ਨੇ, ਲਤਾੜੇ ਹੋਏ ਨੇ, ਸਰਕਾਰਾਂ ਦੇ ਸਤਾਏ ਹੋਏ ਨੇ, ਮਾਰੇ ਹੋਏ ਨੇ, ਕੁੱਟੇ ਹੋਏ ਨੇ, ਉਹ ਦੁਖੀ ਹੋ ਕੇ ਇਸ ਮੋਰਚੇ 'ਚ ਆ ਰਹੇ ਨੇ। ਤੁਸੀਂ ਸੁਣਿਆ ਤੁਹਾਡੇ ਸਾਹਮਣੇ ਆ ਮੁਕਤਸਰ ਸਾਹਿਬ ਤੋਂ ਸਾਡੇ ਸਮਾਜ ਦੇ, ਐਸਸੀ ਬੀਸੀ ਸਮਾਜ ਦੇ ਦੁਖੀ ਪਰਿਵਾਰ ਬੈਠੇ ਨੇ, ਜਿਨ੍ਹਾਂ ਦੀ ਅੱਜ ਤੱਕ ਕੋਈ ਸੁਣਵਾਈ ਨਹੀਂ ਹੋਈ। ਅੱਜ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਬਿਲਕੁਲ ਖਤਮ ਹੋ ਚੁੱਕਿਆ ਹੈ, ਸਥਿਤੀ ਵਿਗੜ ਚੁੱਕੀ ਹੈ। ਪਿਛਲੀਆਂ ਸਰਕਾਰਾਂ ਨੇ ਵੀ ਧੱਕੇ ਕੀਤੇ ਨੇ, ਚਾਹੇ ਉਹ ਕਾਂਗਰਸ ਦੀ ਰਹੀ ਹੈ, ਅਕਾਲੀ ਦਲ, ਬੀਜੇਪੀ ਦੀ ਰਹੀ ਹੈ। ਅੱਜ ਸੇਮ ਉਸੇ ਤਰਜ਼ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਉਹੀ ਕੰਮ ਕਰ ਰਹੀ ਹੈ। ਜਿਸ ਸਰਕਾਰ ਦੇ ਵਿੱਚ ਗਰੀਬ ਮਜ਼ਦੂਰ ਦੇ ਬੇਟੀਆਂ ਨੂੰ ਇਨਸਾਫ ਨਹੀਂ ਮਿਲ ਸਕਦਾ, ਅਸੀਂ ਉਸ ਸਰਕਾਰ ਤੇ ਕੀ ਉਮੀਦ ਕਰ ਸਕਦੇ ਹਾਂ? ਅੱਜ 6 ਮਹੀਨੇ ਹੋ ਗਏ ਇਹਨਾਂ ਦੀ ਬੇਟੀ ਨੂੰ ਕਿਡਨੈਪ ਕੀਤਿਆਂ ਨੂੰ, ਸ਼ਰੇਆਮ ਪਰਚਾ ਵੀ ਦਰਜ ਹੋਇਆ, ਲੇਕਿਨ ਉਸੇ ਦੀ ਪੁਲਿਸ ਵੀ ਉਹਨਾਂ ਦਾ ਸਾਥ ਦੇ ਰਹੀ ਹੈ, ਗੁੰਡੇ ਲੋਕਾਂ ਦਾ, ਜਿਹੜੇ ਸ਼ਰੇਆਮ ਗੁੰਡਾਗਰਦੀ ਕਰਦੇ ਨੇ ਉਹਨਾਂ ਦਾ ਸਾਥ ਦੇ ਰਹੀ ਹੈ, ਨਾ ਕਿ ਜਿਨ੍ਹਾਂ ਨੂੰ ਇਨਸਾਫ ਦੇਣਾ ਸੀ। ਜਿਨ੍ਹਾਂ ਦਾ ਸਾਥ ਦੇਣਾ ਸੀ ਉਹਨਾਂ ਨੂੰ ਡਰਾ ਧਮਕਾ ਕੇ ਰਾਜੀਨਾਮਾ ਕਰਵਾਉਣ ਤੱਕ ਪੁਲਿਸ ਜਾ ਰਹੀ ਹੈ।
ਇਹਨਾਂ ਨੇ ਕਹਾ ਕਿ ਰਾਜੀਨਾਮਾ ਹੋਇਆ ਵੀ ਹੈ ਕੁਛ ਲਿਖਿਤ 'ਚ।
ਉਹ ਸਿਰਫ ਇਹਨਾਂ ਨੂੰ ਡਰਾ ਧਮਕਾ ਕੇ ਕਰਾ ਰਹੇ ਨੇ ਕਿ ਤੁਸੀਂ ਆਪਣਾ ਕੇਸ ਵਾਪਸ ਲਓ।
ਇਹਨੂੰ ਮਰਡਰ ਮਰਡਰ ਕੇਸ ਦਬਾਉਣ ਵਾਸਤੇ।
ਜਿਹੜਾ ਕਤਲ ਕੀਤਾ ਬੇਟੀ ਦੀ ਫਾਦਰ ਦਾ ਔਰ ਬੇਟੀ ਨੂੰ ਕਿਡਨੈਪ ਕੀਤਾ, ਉਹ ਦੋਨੇ ਪਰਚਿਆਂ ਦੇ ਵਿੱਚ ਸ਼ਾਮਲ ਹੁੰਦੇ ਨੇ। ਇਸ ਕਰਕੇ ਇਹਨਾਂ ਤੇ ਪ੍ਰੈਸ਼ਰ ਬਣਾ ਰਹੇ ਨੇ ਕਿ ਤੁਸੀਂ ਵਾਪਸ ਲਓ। ਪਰ ਅੱਜ ਅਸੀਂ ਮੋਰਚੇ ਵੱਲੋਂ ਇਹ ਫੈਸਲਾ ਕੀਤਾ, ਮਤਾ ਪਾਇਆ ਗਿਆ, ਅਗਰ ਇਸ ਪਰਿਵਾਰ ਨੂੰ ਉੱਥੇ ਦੇ ਐਸਐਸਪੀ ਸਾਹਿਬ ਨੇ ਇਨਸਾਫ ਨਾ ਦਿੱਤਾ ਤਾਂ ਐਸਸੀਬੀਸੀ ਮਹਾਪੰਚਾਇਤ ਵੱਲੋਂ ਜੋ ਮੋਰਚਾ ਹੈ, ਇਹ ਸਾਰਾ ਮੋਰਚਾ ਉੱਥੇ ਜਾ ਕੇ ਐਸਐਸਪੀ ਦਫ਼ਤਰ ਦਾ ਘਿਰਾਓ ਕਰਾਂਗੇ ਔਰ ਪਰਮਾਨੈਂਟਲੀ ਅਸੀਂ ਪੱਕਾ ਮੋਰਚਾ ਵੀ ਲਾਵਾਂਗੇ, ਜਦੋਂ ਤੱਕ ਇਹਨਾਂ ਨੂੰ ਐਸਸੀ ਸਮਾਜ ਦੇ ਸਾਡੇ ਭਰਾਵਾਂ ਨੂੰ ਇਨਸਾਫ ਨਾ ਮਿਲਿਆ, ਇਸ ਬੱਚੀ ਨੂੰ ਇਨਸਾਫ ਨਾ ਮਿਲਿਆ ਔਰ ਇਹ ਸਾਡੀ ਮਾਤਾ ਆਈ ਹੈ, ਇਹਨੂੰ ਇਨਸਾਫ ਨਾ ਮਿਲਿਆ, ਤਾਂ ਇਹ ਮੋਰਚਾ ਦਿਲ ਖੋਲ੍ਹ ਕੇ ਦੀ ਸਪੋਰਟ ਕਰੇਗਾ। ਆਉਣ ਵਾਲੀਆਂ 2000 ਦੀਆਂ ਚੋਣਾਂ ਦੇ ਵਿੱਚ ਇਹਨਾਂ ਸਰਕਾਰਾਂ ਨੂੰ ਪਿੱਟ ਸਿਆਪਾ ਕਰਾਂਗੇ ਕਿ ਜੇ ਤੂੰ ਸਾਨੂੰ ਇਨਸਾਫ ਨਹੀਂ ਦੇ ਸਕਦਾ, ਪਿੰਡ ਪਿੰਡ ਜਾ ਕੇ ਅਸੀਂ ਉਹਨਾਂ ਦੀ ਕਰਤੂਤ ਦੱਸਾਂਗੇ, ਉਹਨਾਂ ਦੇ ਹਕੀਕਤ ਦੱਸਾਂਗੇ ਵੀ ਇਹ ਕਰਦੇ ਕੀ ਨੇ ਤੇ ਕਹਿੰਦੇ ਕੀ ਨੇ। ਸੋ ਮੈਂ ਲਾਸਟ ਦੇ ਵਿੱਚ ਸਮਾਜ ਨੂੰ ਵੀ ਬੇਨਤੀ ਕਰਦਾ ਕਿ ਭਰਾਵੋ, ਐਸਸੀ ਬੀਸੀ ਸਮਾਜ ਦੇ ਲੋਕੋ, ਜਿੱਥੇ ਸਾਡੇ ਨਾਲ ਧੱਕਾ ਹੁੰਦਾ ਹੈ, ਇਸ ਪਿੰਡ ਦੇ ਵਿੱਚ ਹੋਇਆ ਹੈ, ਉਹ ਪਿੰਡ ਦੇ ਲੋਕਾਂ ਨੂੰ ਵੀ ਖੜਨਾ ਚਾਹੀਦਾ ਹੈ। ਜੇ ਅੱਜ ਇਹ ਦੁਖੀ ਹੋ ਕੇ ਮੋਰਚੇ 'ਚ ਆਏ ਨੇ, ਉਸ ਏਰੀਏ ਦੇ ਲੋਕ ਖੜ ਜਾਣ, ਨਹੀਂ ਲੋੜ ਪੈਣੀ ਸੀ। ਸੋ ਸਾਰੇ ਸਮਾਜ ਵਾਸੀਆਂ ਨੂੰ ਬੇਨਤੀ ਹੈ, ਚਾਹੇ ਧੀ ਭੈਣ ਕਿਸੇ ਵੀ ਕਾਸਟ ਦੀ ਹੈ, ਕਿਸੇ ਵੀ ਧਰਮ ਦੀ ਹੈ, ਧੀ ਭੈਣ ਸਭ ਦੀ ਸਾਂਝੀ ਹੈ। ਅਸੀਂ ਹਰ ਇੱਕ ਦੇ ਲਈ ਇਨਸਾਫ ਦੀ ਲੜਾਈ ਲੜਾਂਗੇ। ਜਿਸ ਨਾਲ ਧੱਕਾ ਹੋਇਆ, ਇਹ ਮੋਰਚਾ ਛਾਤੀ ਡਾਹ ਕੇ ਉਹਦੇ ਨਾਲ ਖੜੂਗਾ। ਅਗਰ ਇਨਸਾਫ ਨਾ ਮਿਲਿਆ, ਪੰਜਾਬ ਸਰਕਾਰ ਨੂੰ ਔਰ ਉੱਥੇ ਦੇ ਐਸਐਸਪੀ ਸਾਹਿਬ ਨੂੰ ਵੀ ਸੁਣ ਲੈਣਾ ਚਾਹੀਦਾ। ਅਸੀਂ ਉਹਨਾਂ ਦੇ ਪੱਕੇ ਮੋਰਚੇ ਲਾਵਾਂਗੇ ਔਰ ਘਿਰਾਓ ਕਰਾਂਗੇ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਸਿਮਰਨਜੀਤ ਸਿੰਘ ਜੀ, ਇਹ ਵਾਕਿਆ ਘਟਿਆ, ਇਸ ਬਾਰੇ ਪੀੜਿਤ ਪਰਿਵਾਰ ਤੁਹਾਡੇ ਐਸਸੀ ਬੀਸੀ ਮੋਰਚੇ ਦਾ, ਕੀ ਕਹਿਣਾ ਚਾਹੋਗੇ, ਕੀ ਇਨਸਾਫ ਦਿਲਵਾਓਗੇ?
ਸਭ ਤੋਂ ਪਹਿਲਾਂ ਜੀ ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ 376 ਦਾ ਮੁਕੱਦਮਾ ਜਿਹੜਾ ਪੁਲਿਸ ਨੇ ਦਰਜ ਕੀਤਾ ਹੈ, ਇਹ ਸਭ ਤੋਂ ਸੰਗੀਨ ਜਿਹੜਾ ਮੁਕੱਦਮਾ ਉਹਨੂੰ ਮੰਨਿਆ ਜਾਂਦਾ। ਉਹਦੇ ਵਿੱਚ ਜਦ ਆਪਾਂ ਇਹੋ ਜਿਹੇ ਮੁਕੱਦਮਿਆਂ ਦੇ ਵਿੱਚ ਜਿਹੜੇ ਪੀੜਤ ਨੇ ਉਹਨਾਂ ਨੂੰ ਇਨਸਾਫ ਨਹੀਂ ਦੇ ਸਕਦੇ, ਤਾਂ ਆਪਾਂ ਕੀ ਐਕਸਪੈਕਟ ਕਰਦੇ ਹਾਂ ਇਹੋ ਜਿਹੀ ਗੂੰਗੀ ਬੋਲੀ ਸਰਕਾਰ ਤੋਂ ਕਿ ਹੋਰ ਲੋਕਾਂ ਨੂੰ ਕੀ ਇਹ ਜਿਹੜਾ ਇਨਸਾਫ ਦਿੱਤਾ ਜਾਵੇ? ਵਿਚਾਰਿਆਂ ਨੂੰ 10ਵੇਂ ਮਹੀਨੇ ਦਾ ਵਾਕਿਆ ਜੀ, ਉਹ ਤੋਂ ਬਾਅਦ ਇਹਨਾਂ ਨੂੰ ਆਪਣਾ ਬਾਪ ਵੀ ਖੋਣਾ ਪਿਆ। ਉਦੋਂ ਦੇ ਇਹ ਵਿਚਾਰੇ ਲੜ ਰਹੇ ਨੇਗੇ। ਗਰੀਬ ਪਰਿਵਾਰ ਹੈ, ਕਿੰਨਾ ਕੁ ਲੜੇਗਾ, ਕਿੰਨਾ ਕੁ ਭੱਜੇਗਾ, ਕਿੰਨੀ ਕੁ ਅਪਰੋਚ ਕਰੇਗਾ? ਤੇ ਜਿਹੜੇ ਦੋਸ਼ੀ ਨੇ ਉਹ ਸ਼ਰੇਆਮ ਘੁੰਮ ਰਹੇ ਨੇਗੇ। ਮੈਂ ਤੁਹਾਡੇ ਸਾਰੇ ਪ੍ਰੈਸ ਵਾਲੇ ਵੀਰਾਂ ਦੇ ਥਰੂ ਇੱਕ ਮੈਸੇਜ ਲਗਾਉਣਾ ਚਾਹੁੰਦਾ ਵੀ ਮਾਨਯੋਗ ਜਿਹੜੇ ਐਸਐਸਪੀ ਸਾਹਿਬ ਨੇ ਸ਼੍ਰੀ ਮੁਕਤਸਰ ਸਾਹਿਬ ਦੇ, ਵੀ ਇਹ ਜਿਹੜਾ ਪੀੜਤ ਪਰਿਵਾਰ ਹੈ ਇਹਨਾਂ ਨੂੰ ਜਲਦ ਤੋਂ ਜਲਦ ਇਨਸਾਫ ਦਿੱਤਾ ਜਾਵੇ। ਅਗਰ ਇਹਨਾਂ ਦੇ ਇਨਸਾਫ ਦੇ ਵਿੱਚ ਕੋਈ ਦੇਰੀ ਹੁੰਦੀ ਹੈ ਤਾਂ ਅਸੀਂ ਆਪ ਜੀ ਦਾ ਘਿਰਾਓ ਕਰਾਂਗੇ, ਤੁਹਾਡੇ ਦਫ਼ਤਰ ਦਾ, ਡੀਸੀ ਦਾ ਵੀ ਆਪਾਂ ਘਿਰਾਓ ਕਰਾਂਗੇ ਅਸੀਂ, ਤਾਂ ਕਿ ਜਿਹੜਾ ਪੀੜਤ ਪਰਿਵਾਰ ਹੈ ਉਹਨੂੰ ਇਨਸਾਫ ਦਿਵਾਇਆ ਜਾ ਸਕੇ। ਜੈ ਭੀਮ, ਜੈ ਭਾਰਤ।